ਦੋਸਤੋ, ਪੀਆਰ ਦੇ ਸਾਰੀਆਂ ਕੈਟਾਗਰੀਆਂ ਦਾ ਆ ਗਿਆ ਹੈਗਾ ਰਿਜ਼ਲਟ ਸਾਹਮਣੇ। ਕਿਹੜੀ ਕਿਹੜੀ ਕੈਟਾਗਰੀ ਨੂੰ ਕਿੰਨਾ ਕਿੰਨਾ ਕੋਟਾ ਜਾਂ ਕਿੰਨਾ ਕਿੰਨਾ ਟਾਰਗੇਟ ਮਿਲਿਆ, ਦੱਸੂਗਾ। ਪੀਐਨਪੀ ਦਾ ਕੋਟਾ ਵੀ ਵਧਿਆ ਜੀ ਹਾਂ। ਇਹ ਵੀਡੀਓ ਦੋਸਤੋ ਅੱਜ ਹੀ ਤੁਹਾਨੂੰ ਕੁਝ ਕੁ ਘੰਟਿਆਂ ਬਾਅਦ ਮਿਲੂਗੀ, ਪਰ ਆਹ ਵੀਡੀਓ ਜਿਹੜੀ ਮੈਂ ਬਣਾ ਰਿਹਾ ਕਿ ਕੈਨੇਡਾ ਜਿਹੜਾ ਹੈਗਾ ਭਾਰਤ ਤੇ ਬੰਗਲਾਦੇਸ਼ ਦੇ ਵੀਜ਼ਿਆਂ ਨੂੰ ਬਲਕ ਦੇ ਵਿੱਚ ਰੱਦ ਕਰਨ ਲਈ ਤਿਆਰੀ ਕਰ ਰਿਹਾ। ਜੀ ਹਾਂ, ਇਹ ਖਬਰ ਜਿਹੜੀ ਹੈ ਬਹੁਤ ਚਰਚਾ ਦਾ, ਇਹਦਾ ਚੀਰਫਾੜ ਕੀਤਾ, ਇਹਦੇ ਵਿੱਚ ਕਿੰਨੀ ਸੱਚਾਈ ਹੈਗੀ ਹੈ। ਔਰ ਇਸ ਨੂੰ ਕਰਨ ਦੇ ਵਾਸਤੇ ਉਹਨੇ ਪਾਵਰਾਂ ਦੀ ਮੰਗ ਤਾਂ ਕੀਤੀ ਹੈ, ਨਾਲ ਦੀ ਨਾਲ ਦੋਸਤੋ ਉਹਨਾਂ ਨੇ ਅਮਰੀਕਾ ਦੀ ਏਜੰਸੀ ਨੂੰ ਵੀ ਇਨਵੋਲਵ ਕੀਤਾ ਕਿ ਉਹ ਵੀ ਕੈਨੇਡਾ ਦੀ ਮਦਦ ਕਰਨਗੇ ਅਜਿਹੇ ਮਾਮਲੇ ਵਿੱਚ। ਇਹ ਕਿਸ ਤਰ੍ਹਾਂ ਹੋਊਗਾ, ਕਿੰਨਾ ਦਾ ਹੋਊਗਾ? ਇਹ ਨਵੀਆਂ ਐਪਲੀਕੇਸ਼ਨਾਂ ਤਾਂ ਹੈ ਹੀ, ਇਹ ਪੁਰਾਣੇ ਵੀਜ਼ੇ ਵਾਲੇ ਸਾਵਧਾਨ ਹੋ ਜਾਓ, ਚਾਹੇ ਵਿਜ਼ਟਰ ਵੀਜ਼ਾ, ਚਾਹੇ ਤੁਹਾਡੇ ਕੋਲ ਸਟੱਡੀ ਵੀਜ਼ਾ, ਚਾਹੇ ਤੁਹਾਡੇ ਕੋਲ ਵਰਕ ਵੀਜ਼ਾ। ਦੋਸਤੋ, ਸਾਵਧਾਨੀ ਜ਼ਰੂਰੀ ਹੈ ਕਿਉਂਕਿ ਇਸੇ 'ਚ ਹੀ ਬਚਾਅ ਹੈ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਤੇ ਇੱਕ ਮੈਂ ਮਾਫੀ ਮੰਗਦਾ, ਕੱਲ ਮੈਂ ਤੁਹਾਨੂੰ ਕਿਹਾ ਸੀ ਕਿ ਇੰਟਰਨੈਸ਼ਨਲ ਸਟੂਡੈਂਟ ਦੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਕਿਉਂ ਰੱਦ ਹੋ ਰਹੇ ਆ, ਅੱਜ ਉਹਦਾ ਵੀ ਅਲਰਟ ਦਊਂਗਾ। ਵੀਡੀਓ ਦੇ ਅੰਤ ਤੱਕ ਬਣੇ ਰਹੋ। Sat Shri Akal, ਨਮਸਕਾਰ, ਕੇਮ ਸ਼ੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ 'ਚ ਰਹੋ ਦੋਸਤੋ। Welcome to Bhupal family another video. First of all ਦੋਸਤੋ, ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਈ welcome ਦਾ ਬਟਨ ਦੱਬ ਲਓ, ਕਿਉਂਕਿ ਇਹੋ ਜਿਹੀਆਂ ਇਨਫੋਰਮੇਟਿਵ ਵੀਡੀਓ ਹੀ ਤੁਹਾਨੂੰ ਹਰ ਰੋਜ਼ ਮਿਲਣਗੀਆਂ। ਔਰ ਇਹਨਾਂ ਦੇ ਵਾਸਤੇ ਨੋਟੀਫਿਕੇਸ਼ਨ ਲਈ ਤੁਹਾਨੂੰ ਨਾ ਕੇਵਲ ਸਬਸਕ੍ਰਾਈਬ ਕਰਨਾ ਪੈਣਾ, ਬਲਕਿ ਆਈ welcome ਦਾ ਬਟਨ ਵੀ ਦੱਬਣਾ ਪੈਣਾ। ਜੀ ਹਾਂ, ਫਿਰ ਮਿਲੂਗਾ ਤੁਹਾਡੇ ਮੋਬਾਈਲ ਤੇ ਤੁਹਾਨੂੰ ਨੋਟੀਫਿਕੇਸ਼ਨ। ਹਾਂ, ਅੰਤ ਵਿੱਚ ਦੋਸਤੋ ਇਸ ਵੀਡੀਓ ਨੂੰ ਲਾਈਕ ਵੀ ਕਰਿਓ, ਹਾਈਪ ਵੀ ਕਰਿਓ। ਆਪਾਂ ਗੱਲਬਾਤ ਕਰਦੇ ਹਾਂ ਦੋਸਤੋ ਕਿ ਕੀ ਸੱਚਮੁੱਚ ਸਿਰਫ ਇੰਡੀਆ ਤੇ ਬੰਗਲਾਦੇਸ਼ ਹੀ ਹੈ ਕੈਨੇਡਾ ਦੇ ਜਿਹੜੇ ਨਿਸ਼ਾਨੇ ਤੇ, ਕਿ ਇਹ ਪੁਰਾਣੇ ਵੀਜ਼ੇ ਜਿਹੜੇ ਦਿੱਤੇ ਆ ਉਹਨਾਂ ਨੂੰ ਬਲਕ ਵਿੱਚ ਰੱਦ ਕਰਨ ਲਈ ਜਿਹੜਾ ਹੈਗਾ ਤਿਆਰੀਆਂ ਕਰ ਰਿਹਾ, ਕਮਰ ਕੱਸੇ ਕੱਸ ਰਿਹਾ, ਪਾਰਲੀਮੈਂਟ ਤੋਂ ਪਾਵਰਾਂ ਮੰਗ ਰਿਹਾ, ਨਾਲ ਦੀ ਨਾਲ ਕਹਿ ਰਿਹਾ ਕਿ ਇਹਦੇ ਵਾਸਤੇ ਉਹਨੂੰ ਅਮਰੀਕਾ ਦੀ ਵੀ ਇੱਕ ਏਜੰਸੀ ਦੀ ਜ਼ਰੂਰਤ ਹੈ। ਕਿਉਂ ਜ਼ਰੂਰਤ ਹੈ ਦੋਸਤੋ? ਐਕਚੁਅਲ ਵਿੱਚ ਦੋਸਤੋ ਹਕੀਕਤ ਇਹ ਹੈ ਕਿ ਕੈਨੇਡਾ ਨੇ ਜੋ ਹੈ ਉਹ ਪਿਛਲੇ ਸਾਲ ਵੀਹ ਸੌ ਚੌਵੀ ਵਿੱਚ ਇੱਕ ਕਮੇਟੀ ਦਾ ਗਠਨ ਕੀਤਾ ਸੀ, ਜਿਸ ਨੇ ਵੀਹ ਸੌ ਅਠਾਰਾਂ ਤੋਂ ਲੈ ਕੇ ਵੀਹ ਸੌ ਤੇਈ ਤੱਕ ਇੰਟਰਨੈਸ਼ਨਲ ਵੀਜ਼ੇ ਜਿਹੜੇ ਜਾਰੀ ਹੋਏ ਆ ਉਹਨਾਂ ਬਾਰੇ ਜਾਣ ਛਾਣਬੀਣ ਕਰਨੀ ਸੀ, ਉਹਨਾਂ ਬਾਰੇ ਜਿਹੜਾ ਹੈਗਾ ਜਾਂਚ ਕਰਕੇ ਰਿਪੋਰਟ ਜਿਹੜੀ ਹੈਗੀ ਹੈ ਪੇਸ਼ ਕਰਨੀ ਸੀ ਪਾਰਲੀਮੈਂਟ ਵਿੱਚ। ਤੇ ਦੋਸਤੋ ਉਹ ਰਿਪੋਰਟ ਜਿਹੜੀ ਹੈਗੀ ਹੈ ਇਸ ਸਾਲ ਦੇ ਸ਼ੁਰੂ ਵਿੱਚ ਹੀ ਜਿਹੜੀ ਹੈਗੀ ਹੈ ਬਣ ਚੁੱਕੀ ਸੀ ਤੇ ਪਾਰਲੀਮੈਂਟ 'ਚ ਵੀ ਆ ਗਈ ਸੀ। ਜੂਨ ਜੁਲਾਈ ਤੋਂ ਹੀ ਇਸ ਦੀ ਚਰਚਾ ਸ਼ੁਰੂ ਹੋ ਗਈ ਸੀ ਦੋਸਤੋ, ਤੇ ਉਦੋਂ ਤੋਂ ਹੀ ਇੰਡੀਆ ਦਾ ਨਾਂ ਜਿਹੜਾ ਹੈਗਾ ਇਕੱਲਾ ਹੀ ਆ ਰਿਹਾ ਸੀ ਕਿ ਸਟੱਡੀ ਵੀਜ਼ੇ ਦੇ ਵਿੱਚ ਬਲਕ ਦੇ ਵਿੱਚ ਇੰਡੀਅਨ ਸਟੂਡੈਂਟਸ ਨੇ ਜਿਹੜਾ ਹੈਗਾ ਧੋਖਾਧੜੀ ਕੀਤੀ ਹੈ, ਚਾਹੇ ਉਹਨਾਂ ਨੇ ਜਿਹੜਾ ਹੈਗਾ ਅਣਜਾਣੇ 'ਚ ਕੀਤੀ ਹੈ, ਚਾਹੇ ਜਾਣਬੁੱਝ ਕੇ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਕਾਲਜਾਂ ਦੇ ਵੀ ਜਾਅਲੀ ਸਰਟੀਫਿਕੇਟ ਲਾਏ ਆ ਆਪਣੇ।
ਦੋਸਤੋ, ਕੀ ਕੀ ਧੋਖਾਧੜੀਆਂ ਕੀਤੀਆਂ, ਕਿਵੇਂ ਕਿਵੇਂ ਕੀਤੀਆਂ, ਡਿਟੇਲ ਵਿੱਚ ਮੈਂ ਨਹੀਂ ਜਾਊਂਗਾ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਤੁਸੀਂ ਕੀ ਕੀ ਕੀਤਾ ਤੇ ਕਿਹੜੇ ਕਿਹੜੇ ਹੱਥਕੰਡੇ ਅਪਣਾਏ।
ਦੋਸਤੋ, ਇਹ ਰਿਪੋਰਟ ਜਦੋਂ ਉਹਨਾਂ ਨੇ ਸ਼ੁਰੂਆਤ ਹੀ ਕੀਤੀ ਸੀ, ਮੈਂ ਤਾਂ ਉਦੋਂ ਤੋਂ ਹੀ ਕਹਿਣ ਲੱਗ ਗਿਆ ਸੀ ਦੋਸਤੋ ਕਿ ਪੈਕੇਜਸ ਦੇ ਜਿਹੜੇ ਚੱਕਰ ਚਲਾਏ ਸੀ ਲੋਕਾਂ ਨੇ, ਉਹ ਚੱਕਰ ਬਿਲਕੁਲ ਗਲਤ ਸੀਗੇ। ਔਰ ਜਿਹੜੇ ਜਿਹੜੇ ਬੰਦੇ ਪੈਕੇਜਸ ਦੇ ਚੱਕਰ 'ਚ ਪਏ ਆ, ਚਾਹੇ ਉਹਨਾਂ ਨੇ ਵਿਜ਼ਟਰ ਵੀਜ਼ਾ ਪੈਕੇਜਸ 'ਚ ਲਿਆ ਲੱਖਾਂ ਰੁਪਈਆ ਦੇ ਕੇ, ਚਾਹੇ ਉਹਨਾਂ ਨੇ ਜਿਹੜਾ ਵਰਕ ਵੀਜ਼ਾ ਲਿਆ ਵਿੱਚ ਐਲ ਐਮ ਆਈਆਂ ਦਾ ਖਰਚੇ ਪਾ ਪੂ ਕੇ ਉਹਨਾਂ ਨੇ ਪੈਕੇਜਸ ਵਿੱਚ ਲਏ ਇਹ ਵੀਜ਼ੇ ਤੇ ਗ੍ਰਾਂਟ ਕਰਾਏ ਆ, ਚਾਹੇ ਸਟੱਡੀ ਵੀਜ਼ੇ ਜਿਹੜੇ ਹੈਗੇ ਆ ਪੈਕੇਜਸ ਵਿੱਚ ਲਏ ਆ, ਉਹ ਤਾਂ ਹੰਡਰਡ ਪਰਸੈਂਟ ਟਾਰਗੇਟ ਤੇ ਆ। ਦੋਸਤੋ, ਇਹ ਨਹੀਂ ਮੈਂ ਕਹਿ ਰਿਹਾ ਕਿ ਉਹਨਾਂ ਨੇ ਰਿਪੋਰਟ ਵਿੱਚ ਪੈਕੇਜਸ ਵਾਲਿਆਂ ਨੂੰ ਹੀ ਫੜਨਾ ਹੈ। ਮੈਂ ਇਸ ਕਰਕੇ ਇਹ ਗੱਲ ਕਹਿ ਰਿਹਾ ਕਿ ਮੈਂ ਸ਼ੁਰੂ ਤੋਂ ਇਸ ਗੱਲ ਤੇ ਜ਼ੋਰ ਦੇ ਰਿਹਾ ਸੀ ਕਿ ਪੈਕੇਜਸ ਦਾ ਮਤਲਬ ਹੀ ਫਰਾਡ ਹੈ। ਫਰਾਡ ਇਸ ਕਰਕੇ ਦੋਸਤੋ ਕਿ ਪੈਕੇਜਸ ਕੌਣ ਦਊਗਾ ਤੁਹਾਨੂੰ ਕਿ ਹਾਂ ਮੈਂ ਸੌ ਪਰਸੈਂਟ ਗਰੰਟੀ ਦਿੰਦਾ? ਸੌ ਪਰਸੈਂਟ ਗਰੰਟੀ ਤਾਂ ਦੋਸਤੋ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਵੀ ਨਹੀਂ ਦੇ ਸਕਦਾ। ਇੰਨਾ ਇਮੀਗ੍ਰੇਸ਼ਨ ਦੇ ਜਿਹੜੇ ਹੈ ਸਖਤ ਰੂਲ ਹੈ ਔਰ ਇੰਨੇ ਉਹਦੇ ਵਿੱਚ ਟਾਈਟ ਲੂਪ ਹੋਲ ਹੈ। ਦੋਸਤੋ, ਹੁਣ ਜੋ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਹੈ ਇਸ ਸਮੇਂ ਮਾਰਕ ਕਾਰਨੀ, ਇੱਕ ਸਮਾਂ ਉਹ ਉਹਨਾਂ ਨੇ ਜਿਹੜੀ ਹੈ ਯੂਕੇ ਦੀ ਲਈ ਸੀਗੀ ਸਿਟੀਜ਼ਨਸ਼ਿਪ, ਤਾਂ ਉਹਨਾਂ ਨੂੰ ਕੈਨੇਡਾ ਦੀ ਛੱਡਣੀ ਪਈ ਸੀ। ਉਸ ਸਮੇਂ ਉਹ ਬੈਂਕ ਆਫ ਇੰਗਲੈਂਡ ਦੇ ਜਿਹੜੇ ਆ ਗਵਰਨਰ ਜਨਰਲ ਸੀ ਔਰ ਕਈ ਸਾਲ ਉਹਨਾਂ ਨੇ ਉੱਥੇ ਇਹ ਕੰਮ ਕੀਤਾ, ਭੂਮਿਕਾ ਨਿਭਾਈ ਉੱਥੇ। ਤੇ ਫਿਰ ਦੋਸਤੋ ਉਸ ਤੋਂ ਬਾਅਦ ਉਹ ਜਿਹੜੇ ਹੈਗੇ ਆ ਉਸ ਜੌਬ ਨੂੰ ਜਦੋਂ ਛੱਡਿਆ ਉਹਨਾਂ ਨੇ, ਤਾਂ ਫਿਰ ਦੁਬਾਰਾ ਉਹ ਕੈਨੇਡਾ ਆਏ, ਤਾਂ ਦੁਬਾਰਾ ਉਹਨਾਂ ਨੂੰ ਕੈਨੇਡਾ ਦੀ ਸਿਟੀਜ਼ਨਸ਼ਿਪ ਲੈਣ ਲਈ ਬਹੁਤ ਸਾਰੇ ਪਾਪੜ ਵੇਲਣੇ ਪਏ ਸੀ। ਜੀ ਹਾਂ ਦੋਸਤੋ, ਬੇਸ਼ੱਕ ਉਹ ਪਾਰਲੀਮੈਂਟ ਤੋਂ ਸ਼ਕਤੀਆਂ ਮੰਗ ਰਹੇ ਆ, ਪਰ ਇਹ ਹਕੀਕਤ ਜਦੋਂ ਮੈਂ ਦੱਸ ਹੀ ਦਿੱਤਾ ਪਾਰਲੀਮੈਂਟ ਵਿੱਚ ਆ ਚੁੱਕੀ ਆ। ਆਈ ਤਾਂ ਸਿਰਫ ਹਜੇ ਸਟੱਡੀ ਵੀਜ਼ਿਆਂ ਨੂੰ ਲੈ ਕੇ ਆ, ਲੇਕਿਨ ਬਾਕੀਆਂ ਦਾ ਵੀ ਉਹਨਾਂ ਨੇ ਇਸ ਗੱਲ ਦਾ ਉੱਥੇ ਰੱਖਿਆ ਕਿ ਬਾਕੀਆਂ 'ਚ ਵੀ ਇਸ ਤਰ੍ਹਾਂ ਹੀ ਹੋਇਆ। ਔਰ ਕੱਲਾ ਇੰਡੀਆ ਨਹੀਂ ਹੁਣ ਦੋਸਤੋ, ਉਹਦੇ ਵਿੱਚ ਬੰਗਲਾਦੇਸ਼ ਵੀ ਸ਼ਾਮਲ ਹੋ ਗਿਆ। ਤੇ ਦੋਸਤੋ, ਵੀਹ ਸੌ ਚੌਵੀ ਵਿੱਚ ਤਾਂ ਹੱਦ ਹੀ ਮੁਕਾ ਦਿੱਤੀ ਸੀਗੀ ਇੰਟਰਨੈਸ਼ਨਲ ਸਟੂਡੈਂਟਸ ਨੇ, ਕਿਉਂਕਿ ਸਖਤੀ ਹੋਣ ਤੋਂ ਬਾਅਦ ਉਹਨਾਂ ਨੇ ਫਿਰ ਜਾਣਬੁੱਝ ਕੇ ਜਿਹੜੇ ਹੈਗੇ ਆ ਸੌਖੇ ਜਿਹੜੇ ਹੈਗੇ ਆ ਸਬਜੈਕਟ ਲਏ, ਤੇ ਉਹਨਾਂ ਨੂੰ ਪਤਾ ਸੀ ਹੰਡਰਡ ਪਰਸੈਂਟ ਇਹਦੇ ਤੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਨਹੀਂ ਮਿਲਣਾ, ਸੌਖੇ ਲਏ ਤਾਂ ਜੋ ਉਹਨਾਂ ਨੂੰ ਵੀਜ਼ਾ ਮਿਲ ਜੇ। ਉਸ ਵੀਜ਼ੇ ਤੇ ਕੈਨੇਡਾ ਆ ਕੇ ਇੱਕ ਦਿਨ ਵੀ ਕਾਲਜ ਨਹੀਂ ਗਏ ਤੇ ਦੋਸਤੋ ਗਾਇਬ ਹੋ ਗਏ। ਗਾਇਬ ਕਿੱਥੇ ਹੋਏ? ਜ਼ਿਆਦਾਤਰ ਅਮਰੀਕਾ ਚਲੇ ਗਏ, ਜ਼ਿਆਦਾਤਰ ਕੁਝ ਕੁ ਨੇ ਇੱਥੇ ਹੀ ਜਿਹੜੀਆਂ ਅਸਾਈਲਮ ਲਾਤੀਆਂ। ਇਸ ਚੀਜ਼ ਨੇ ਜਿਹੜਾ ਹੈਗਾ ਅਸਾਈਲਮ ਨੂੰ ਵੀ ਵਿੱਚੇ ਲਿਆ, ਵਿਜ਼ਟਰ ਵੀਜ਼ੇ ਵਾਲਿਆਂ ਨੂੰ ਵੀ ਵਿੱਚੇ ਲਿਆ ਤੇ ਵਿੱਚ ਹੀ ਲਿਆ ਦੋਸਤੋ ਵਰਕ ਪਰਮਿਟ ਨੂੰ ਵੀ, ਤੇ ਸਟੱਡੀ ਵੀਜ਼ਿਆਂ ਦੀ ਤਾਂ ਪੂਰੀ ਦੀ ਪੂਰੀ ਜਾਂਚ ਜਿਹੜੀ ਹੈ ਸਿਰਫ ਤੇ ਸਿਰਫ ਇੰਡੀਅਨ ਦੇ ਖਿਲਾਫ ਆਈ ਹੈ, ਕਿਉਂਕਿ ਯੂ ਐਸ ਏ the agency ਨੂੰ ਇਸ ਕਰਕੇ ਇਨਵੋਲਵ ਕਰ ਰਹੀ ਹੈ ਦੋਸਤੋ ਕੈਨੇਡਾ ਸਰਕਾਰ। ਬਹੁਤ ਸਾਰੇ ਜਿਹੜੇ ਆ ਲੋਕ ਜਿਹੜੇ ਕੈਨੇਡਾ ਆਏ ਸੀਗੇ, ਉਹ ਚੁੱਪਚਾਪ ਬਾਰਡਰ ਟੱਪ ਗਏ ਸੀਗੇ ਤੇ ਯੂ ਐਸ ਏ ਚਲੇ ਗਏ ਸੀਗੇ ਟਰੰਪ ਦੀ ਸਰਕਾਰ ਬਣਨ ਤੋਂ ਪਹਿਲਾਂ, ਕਿਉਂਕਿ ਉਹਨਾਂ ਨੂੰ ਯਕੀਨ ਸੀ ਕਿ ਯੂ ਐਸ ਏ ਦੇ ਵਿੱਚ ਤਾਂ ਉਹਨਾਂ ਨੂੰ ਅਸਾਈਲਮ ਮਿਲਣੀ ਹੀ ਮਿਲਣੀ ਹੈ। ਪਰ ਟਰੰਪ ਦੇ ਆਉਣ ਤੋਂ ਬਾਅਦ ਉਹਨਾਂ ਦੇ ਵੀ ਹੋਸ਼ ਫਾਖਤਾ ਹੋ ਗਏ। ਤੇ ਦੋਸਤੋ, ਉਧਰੋਂ ਟਰੰਪ ਨੇ ਵੀ ਸਖਤੀ ਕਰਤੀ ਕੈਨੇਡਾ ਤੇ ਕਿ ਬਾਰਡਰ ਨੂੰ ਸਖਤੀ ਕਰੋ, ਬਾਰਡਰ ਨੂੰ ਸੀਲ ਕਰੋ, ਤਾਂ ਸੀ ਟੂ ਬਿੱਲ ਲਿਆਏ ਬਾਰਡਰ ਤੇ ਸਖਤੀ ਕਰਨ ਲਈ। ਤੇ ਹੁਣ ਇਹਨਾਂ ਨੇ ਕੈਨੇਡਾ ਨਾਲ ਮਿਲ ਕੇ ਬਾਰਡਰ ਤੇ ਸਖਤੀ ਕਰਨੀ ਹੈ ਤੇ ਇਸ ਕਰਕੇ U S A the agency we involve ਹੈ। ਦੋਸਤੋ, ਨਵੀਆਂ ਐਪਲੀਕੇਸ਼ਨਾਂ ਤਾਂ ਰੱਦ ਕਰਨ ਦੇ ਪਾਵਰਾਂ ਲਗਭਗ ਮਿਲ ਹੀ ਜਾਣਗੀਆਂ, ਉਹਦੇ 'ਚ ਕੋਈ ਸ਼ੱਕ ਨਹੀਂ ਕਿ ਉਹ ਤਾਂ ਰਿਜੈਕਟ ਕਰਨਗੇ, ਜਿਹੜੀਆਂ ਹੁਣੇ-ਹੁਣੇ ਉਹਨਾਂ ਨੇ ਕਰਕੇ ਦਿਖਾ ਵੀ ਦਿੱਤੀਆਂ। ਇੰਡੀਆ ਦੇ ਚੁਹੱਤਰ ਪਰਸੈਂਟ ਜਿਹੜੀਆਂ ਹੈਗੀਆਂ ਸਟੱਡੀ ਵੀਜ਼ੇ ਰੱਦ ਕੀਤੇ ਆ। ਤੇ ਦੋਸਤੋ, ਜਿਹੜੇ ਪੁਰਾਣੇ ਵੀਜ਼ੇ ਆ, ਪੁਰਾਣੇ ਵੀਜ਼ੇ ਲੈ ਚੁੱਕੇ ਆ ਫਰਾਡੈਂਟਲੀ, ਉਹਨਾਂ ਦੇ ਵਿੱਚੋਂ ਉਹ ਲੋਕ ਜਿਹੜੇ ਹੈਗੇ ਆ ਜਿਨ੍ਹਾਂ ਨੇ ਜਾਅਲੀ ਡਾਕੂਮੈਂਟੇਸ਼ਨ ਕੀਤੀ ਹੈ, ਕਿਉਂਕਿ ਇਹਦੇ ਤੇ ਹੁਣ ਚੰਗੀ ਤਰ੍ਹਾਂ ਜਿਹੜੀ ਹੈ ਜਾਂਚ ਹੋ ਹੀ ਰਹੀ ਹੈ। ਜੇਕਰ ਉਹ ਜਾਂਚ ਹੁੰਦੀ ਹੈ ਦੋਸਤੋ, ਇਕੱਲੇ ਇਕੱਲੇ ਨੂੰ ਵੀਜ਼ੇ ਰੱਦ ਕਰਨ 'ਚ ਇਹਨਾਂ ਨੂੰ ਬਹੁਤ ਟਾਈਮ ਲੱਗੂਗਾ। ਇਸ ਕਰਕੇ ਇਹ ਬਲਕ ਵਿੱਚ ਕਰਨ ਲਈ ਕਹਿ ਰਹੇ ਆ ਔਰ ਇਹਨਾਂ ਨੂੰ ਜ਼ਿਆਦਾ ਸ਼ੱਕ ਇੰਡੀਅਨ ਤੇ ਹੀ ਹੈ। ਮੈਂ ਜਦੋਂ ਤੁਹਾਨੂੰ ਬਾਰ-ਬਾਰ ਰਿਕੁਐਸਟ ਕੀਤੀ ਸੀ, ਓਨੈਸਟ ਹੋ ਜਾਓ, ਓਨੈਸਟੀ ਨਾਲ ਜਾਓ, ਨਹੀਂ ਹੈਗਾ ਤੁਹਾਡੇ ਕੋਲੇ ਕੁਆਲੀਫਿਕੇਸ਼ਨ ਜਾਂ ਐਲੀਜੀਬਿਲਟੀ ਜਾਣ ਦੀ, ਹਾਲੇ ਨਾ ਜਾਓ, ਇਕੱਲਾ ਵਿਜ਼ਟਰ ਤੇ ਜਾਣਾ, ਘੁੰਮੋ, ਘੁੰਮ ਕੇ ਵਾਪਸ ਆ ਜਾਓ। ਦੋਸਤੋ, ਉਹਨਾਂ ਦਿਨਾਂ 'ਚ ਜਦੋਂ ਤੁਹਾਡੇ ਕੋਲੇ ਇਹ ਆਪਸ਼ਨ ਸੀ ਕਿ ਉੱਥੇ ਤੁਹਾਨੂੰ ਵਰਕ ਪਰਮਿਟ ਵੀ ਮਿਲਦਾ, ਮੈਂ ਉਦੋਂ ਵੀ ਕਿਹਾ ਸੀ ਕਿ ਇੱਕ ਦੋ ਵਾਰ ਘੁੰਮ ਕੇ ਵਾਪਸ ਆਓ, ਯਕੀਨ ਦਹਾਨੀ ਕਰੋ ਉਹਨਾਂ ਨੂੰ ਕਿ ਅਸੀਂ ਸਿਰਫ ਘੁੰਮਣ ਵਾਸਤੇ ਆਏ ਹਾਂ। ਤੀਸਰੀ ਵਾਰ ਜਾ ਕੇ ਜੇਕਰ ਤੁਹਾਨੂੰ ਲੀਗਲੀ ਵਰਕ ਪਰਮਿਟ ਮਿਲ ਜਾਂਦਾ ਤਾਂ ਲੈ ਲਓ, ਕਰ ਲਓ ਕੰਮ, ਨਹੀਂ ਮਿਲਦਾ ਫਿਰ ਵੀ ਵਾਪਸ ਆ ਜਾਓ ਦੋਸਤੋ। ਉਸ ਤੋਂ ਬਾਅਦ ਪੁੱਠੇ ਸਿੱਧੇ ਹੱਥ ਕੰਡੇ ਨਾ ਅਪਣਾਓ। ਪੁੱਠੇ ਸਿੱਧੇ ਹੱਥ ਕੰਡੇ ਜਿਹੜੇ ਹੈ ਜ਼ਿਆਦਾਤਰ ਇੰਡੀਅਨਸ ਪੰਜਾਬੀਆਂ ਨੇ ਅਪਣਾਏ ਆ, ਉਹ ਜ਼ਰੂਰ ਭੁਗਤਣਗੇ ਦੋਸਤੋ। ਜਿਨ੍ਹਾਂ ਨੇ ਵਿਜ਼ਟਰ ਵੀਜ਼ੇ ਵਿੱਚ ਜਾਅਲੀ ਪ੍ਰੋਫਾਈਲ ਬਣਾਈ, ਜਾਅਲੀ ਪ੍ਰੋਫਾਈਲ ਨੱਬੇ ਪਰਸੈਂਟ ਉਹਨਾਂ ਦੀਆਂ ਬਣੀਆਂ ਜਿਨ੍ਹਾਂ ਨੇ ਦੋਸਤੋ ਪੈਕੇਜ ਲਿਆ ਸੀ। ਪੈਕੇਜ ਲਫ਼ਜ਼ ਮੈਂ ਬਾਰ-ਬਾਰ ਯੂਜ਼ ਕਰੂੰਗਾ ਜੀ ਹਾਂ। ਉਹ ਜਿਹੜੇ ਹੈਗੇ ਆ ਜਿਨ੍ਹਾਂ ਨੇ ਐਲ ਐਮ ਆਈਆਂ ਖਰੀਦੀਆਂ ਤੇ ਮੁੜ ਕੇ ਦੋਸਤੋ ਉਹਨਾਂ ਨੂੰ ਕੈਨੇਡਾ ਵਿੱਚ ਜਾ ਕੇ ਉਸ EMPLOYER ਨੇ ਜੌਬ ਨਹੀਂ ਦਿੱਤੀ ਤੇ ਉਹਨਾਂ ਨੇ ਜਾ ਕੇ ਦੁਬਾਰਾ ਫਿਰ ਨਵੇਂ ਸਿਰੇ ਤੋਂ ਐਲ ਐਮ I apply ਕੀਤੀ ਤੇ ਨਵੇਂ ਸਿਰੇ ਤੋਂ EMPLOYER ਚੁਣਿਆ, ਫਿਰ ਉਹਨਾਂ ਨੇ ਜੌਬ ਕੀਤੀ। ਉਦੋਂ ਵੀ ਮੱਥਾ ਤਾਂ ਠਣਕਦਾ ਰਿਹਾ ਸੀ I R C C ਵਾਲਿਆਂ ਦਾ। ਉਹਨਾਂ ਨੇ ਉਦੋਂ ਤੁਹਾਡੇ ਤੇ ਰਹਿਮ ਕਰਕੇ ਇੱਕ ਨਿਯਮ ਇਹ ਬਣਾਤਾ ਸੀ ਕਿ ਵੁਲਨਰੀ ਜਿਹੜਾ ਹੈਗਾ ਤੁਸੀਂ ਵਰਕ ਪਰਮਿਟ ਲੈ ਲਓ, ਜੇਕਰ ਤੁਹਾਨੂੰ ਤੁਹਾਡਾ EMPLOYER ਬਹੁਤ ਜ਼ਿਆਦਾ ਤੰਗ ਕਰਦਾ, ਪਰੇਸ਼ਾਨ ਕਰਦਾ, ਕੰਮ ਨਹੀਂ ਦਿੰਦਾ, ਪੈਸੇ ਨਹੀਂ ਦਿੰਦਾ, ਵਰਕ ਜ਼ਿਆਦਾ ਕਰਾਉਂਦਾ, ਤਾਂ ਤੁਸੀਂ ਵੁਲਨਰੀ ਜਿਹੜਾ ਹੈਗਾ ਵਰਕ ਪਰਮਿਟ ਲੈ ਲਓ, ਯਾਨੀ ਉਹ ਓਪਨ ਵਰਕ ਪਰਮਿਟ 'ਚ ਤਬਦੀਲ ਕਰ ਦਿੰਦੇ ਸੀ। ਪਰ ਹੁਣ ਦੋਸਤੋ ਉਹ ਪਾਵਰਾਂ ਚਾਹੁੰਦੇ ਆ ਕਿ ਇਹੋ ਜਿਹੇ ਲੋਕ ਜਿਹੜੇ ਆ ਪੈਸਾ ਦੇ ਕੇ ਆਏ ਆ, ਆ ਕੇ ਫਿਰ ਚੀਕਾਂ ਮਾਰਦੇ ਆ, ਸਾਨੂੰ ਕੰਮ ਨਹੀਂ ਮਿਲਦਾ, ਸਾਨੂੰ ਕੰਮ ਮਿਲਦਾ ਸਾਨੂੰ ਲੁੱਟਦੇ ਆ, ਸਾਨੂੰ ਕੰਮ ਕਰਦਾ ਸਾਡੇ ਤੇ ਅੱਤਿਆਚਾਰ ਹੁੰਦਾ। ਉਹ ਕਹਿੰਦੇ ਜਾਓ ਫਿਰ ਤੁਸੀਂ ਜਾਓ, ਜਾਓ, ਜਾਓ। ਤੇ ਇਸ ਕਰਕੇ ਦੋਸਤੋ ਉਹਨਾਂ ਨੇ ਅਜਿਹੇ ਲੋਕਾਂ ਨੂੰ ਜਿਹੜਾ ਹੈਗਾ ਚੁਣ ਚੁਣ ਕੇ ਉਹਨਾਂ ਦੇ ਵੀਜ਼ੇ ਰਿਜੈਕਟ ਕਰਨੇ ਆ, ਚਾਹੇ ਉਹ ਵਰਕ ਪਰਮਿਟ ਵਾਲੇ ਆ। ਔਰ ਇਸੇ ਤਰ੍ਹਾਂ ਹੀ ਦੋਸਤੋ ਜੇਕਰ ਤੁਸੀਂ ਸਟੱਡੀ ਵੀਜ਼ੇ ਦੇ ਵਿੱਚ ਵੀ ਲੈ ਕੇ ਆਏ ਆ ਪੈਕੇਜਸ, ਔਰ ਉਸ ਪੈਕੇਜਸ ਵਿੱਚ ਨਹੀਂ ਗੜਬੜ ਕੀਤੀ ਕਿਸੇ ਵਿਅਕਤੀ ਨੇ, ਕਿਉਂਕਿ ਤੁਸੀਂ ਆਲਰੇਡੀ ਹੀ ਟਾਪਰ ਸੀਗੇ, ਟਾਪਰ ਸਟੂਡੈਂਟ ਸੀਗੇ, ਤੁਹਾਡਾ ਟਾਪਰ ਜਿਹੜਾ ਸੀਗਾ ਰਿਜ਼ਲਟ ਸੀਗਾ ਆਈਲੈਟਸ ਦਾ, ਤਾਂ ਉਹ ਜਿਹੜੇ ਹੈਗੇ ਆ ਖੁਸ਼ਕਿਸਮਤ ਬਚਣਗੇ, ਲੇਕਿਨ ਜ਼ਿਆਦਾਤਰ ਬਦਕਿਸਮਤ ਜਿਹੜੇ ਆ ਉਹ ਫਸਣਗੇ ਫਸਣਗੇ ਦੋਸਤੋ। ਤੇ ਜੀ ਹਾਂ, ਇਹ ਪਾਵਰਾਂ ਮਿਲ ਹੀ ਜਾਣੀਆਂ, ਕਿਉਂਕਿ ਇਹ ਚੀਜ਼ ਨੂੰ ਜਦੋਂ ਸਾਰਿਆਂ ਦੇ ਸਾਹਮਣੇ ਆਊ ਔਰ ਦੋਸਤੋ ਸੀ ਬਿੱਲ ਬਾਰਾਂ ਜਿਹੜਾ ਹੈਗਾ ਪਾਸ ਹੋ ਜਾਊਗਾ। ਲਾਸਟ ਵਿੱਚ ਦੋਸਤੋ ਮੈਂ ਤੁਹਾਡੇ ਨਾਲ ਅਲਰਟ ਦੀ ਗੱਲ ਕਰਦਾ। ਅਲਰਟ ਇਹ ਹੈ ਕਿ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਹੈਗੇ ਆ ਉਹਨਾਂ ਦੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਜਿਹੜੇ ਆ ਕਾਫੀ ਜ਼ਿਆਦਾ ਰੱਦ ਹੋ। ਦੋਸਤੋ, ਜਿਹੜੇ ਸਟੂਡੈਂਟਸ ਨੇ ਵਨ ਪਲੱਸ ਵਨ ਯਾਨੀ ਕੋਰਸ ਲੈ ਕੇ ਆਏ ਸੀਗੇ, ਪਹਿਲਾਂ ਇੰਡੀਆ ਤੋਂ ਇੱਕ ਸਾਲ ਦਾ ਕੋਰਸ ਲੈ ਕੇ ਆਏ ਸੀਗੇ, ਇੱਕ ਸਾਲ ਵਾਲਿਆਂ ਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਸਿਰਫ ਇੱਕ ਸਾਲ ਦਾ ਮਿਲਦਾ। ਜੇ ਦੋ ਸਾਲ ਦਾ ਕੋਰਸ ਕੀਤਾ ਹੋਵੇ ਤਾਂ ਦੋਸਤੋ ਤਿੰਨ ਸਾਲ ਦਾ ਮਿਲ ਜਾਂਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ। ਤਾਂ ਇੱਥੇ ਆ ਕੇ ਵਨ ਪਲੱਸ ਵਨ ਦਾ ਕੋਰਸ ਕਰਦੇ ਆ, ਯਾਨੀ ਉਸ ਤੋਂ ਬਾਅਦ ਇੱਕ ਸਾਲ ਹੋਰ ਕਰਦੇ ਆ। ਜਿਹੜੇ ਦੋਸਤੋ ਪਹਿਲਾਂ ਯੂਨੀਵਰਸਿਟੀ ਦੇ ਵਿੱਚ ਇੱਕ ਸਾਲ ਦਾ ਕੋਰਸ ਕੀਤਾ ਸੀਗਾ ਤੇ ਉਸ ਤੋਂ ਬਾਅਦ ਉਹ ਕਾਲਜ ਵਿੱਚ ਇੱਕ ਸਾਲ ਦਾ ਕੋਰਸ ਕਰਦੇ ਆ, ਤਾਂ ਜਿਹੜਾ ਆਈਲੈਟਸ ਦਾ ਹੈਗਾ ਸੀ ਸੀ ਐਲ ਬੀ ਸਕੋਰ, ਕਿਉਂਕਿ ਕਾਲਜ ਵਾਲਿਆਂ ਲਈ ਪੰਜ ਹੁੰਦਾ, ਤਾਂ ਉਹ ਜਿਹੜਾ ਹੈਗਾ ਗਲਤਫਹਿਮੀ ਨਾਲ ਜਾਂ ਕੁਝ ਲੋਕ ਜਿਹੜੇ ਉਹਨਾਂ ਨੂੰ ਗੁੰਮਰਾਹ ਕਰ ਦਿੰਦੇ ਆ, ਉਹ ਪੰਜ ਸੀ ਐਲ ਬੀ ਵਾਲਾ ਰਿਜ਼ਲਟ ਲਾ ਕੇ ਜਿਹੜਾ ਹੈਗਾ ਨਾਲ ਲਾ ਦਿੰਦੇ ਆ, post graduate work permit apply ਕਰਦੇ ਆ, ਪਰ ਦੋਸਤੋ ਉਹਨਾਂ ਦਾ ਰਿਜੈਕਟ ਹੋ ਜਾਂਦਾ। ਇੱਥੇ ਮੈਂ ਤੁਹਾਨੂੰ ਅਲਰਟ ਇਹੀ ਦੇਣਾ, ਤੁਸੀਂ ਇੱਕ ਵਨ ਪਲੱਸ ਵਨ ਦਾ ਜੇ ਕੋਰਸ ਕਰਦੇ ਆ, ਚਾਹੇ ਪਹਿਲਾਂ ਯੂਨੀਵਰਸਿਟੀ 'ਚ ਕੀਤਾ, ਚਾਹੇ ਬਾਅਦ 'ਚ ਯੂਨੀਵਰਸਿਟੀ 'ਚ ਕੀਤਾ, ਚਾਹੇ ਪਹਿਲਾਂ ਕਾਲਜ 'ਚ ਕੀਤਾ, ਚਾਹੇ ਬਾਅਦ 'ਚ ਕਾਲਜ 'ਚ ਕੀਤਾ, ਹਾਇਰ ਜਿਹੜਾ ਹੈਗਾ ਸੀ ਐਲ ਬੀ ਸਕੋਰ ਹੀ ਨਾਲ ਲੱਗੂਗਾ। ਜੇਕਰ ਇੱਕ ਸਾਲ ਯੂਨੀਵਰਸਿਟੀ ਵਿੱਚ ਲਾਇਆ ਫਿਰ ਹੀ ਤੁਹਾਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲੂਗਾ, ਅਦਰਵਾਈਜ਼ ਤੁਹਾਡੀਆਂ ਐਪਲੀਕੇਸ਼ਨਾਂ ਰੱਦ ਹੋ ਜਾਣਗੀਆਂ। ਕਿਸ ਤਰ੍ਹਾਂ ਲੱਗੀਆਂ ਦੋਸਤੋ ਅੱਜ ਦੀਆਂ ਜਾਣਕਾਰੀਆਂ? ਚੰਗੀਆਂ ਲੱਗੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਵੱਧ ਤੋਂ ਵੱਧ ਹਾਈਪ ਕਰੋ ਦੋਸਤੋ, ਤੇ ਚੈਨ ਸ਼ੇਅਰ ਵੀ ਕਰ ਦਿਓ ਦੱਬ ਕੇ, ਤਾਂ ਜੋ ਸਾਰਿਆਂ ਤੱਕ ਇਹ ਜਾਣਕਾਰੀਆਂ ਪਹੁੰਚ ਸਕਣ ਔਰ ਉਹ ਆਪਣੇ ਆਪ ਨੂੰ ਚੌ ਚੌਕੰਨੇ ਹੋ ਜਾਣ ਕਿ ਵੀਜ਼ੇ ਰੱਦ ਨਾ ਹੋ ਜਾਣ। ਤੇ ਦੋਸਤੋ ਹੁਣ ਦਿਓ ਇਜਾਜ਼ਤ, Sat Shri Akal, ਨਮਸਕਾਰ, ਕੇਮ ਸ਼ੋ ਆਦਾ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ ਦੋਸਤੋ। ਅਗਲੀ ਵੀਡੀਓ ਦਾ ਕਰੋ ਇੰਤਜ਼ਾਰ। Sat Shri Akal, ਨਮਸਕਾਰ।